ਆਓ ਉਹਦੀ ਹਜ਼ੂਰੀ ਨੂੰ ਮਹਿਸੂਸ ਕਰੀਏ। ਉਹ ਤੁਹਾਡੇ ਨੇੜੇ ਚੱਲ ਰਿਹਾ ਹੈ, ਤੁਹਾਡੇ ਨੇੜੇ ਉਹ ਖੜਾ ਹੈ। ਪਿਆਰੇ ਭੈਣੋ ਭਰਾਓ, ਤੁਹਾਨੂੰ ਸੁਣਨਾ ਚਾਹੁੰਦਾ ਹੈ ਤੌਬਾ ਕਰਦੇ ਹੋਇਆਂ ਨੂੰ। ਉਹ ਸੁਣਨਾ ਚਾਹੁੰਦਾ ਹੈ ਪਛਤਾਪ ਕਰਦੇ ਹੋਇਆਂ ਨੂੰ। ਉਹ ਸੁਣਨਾ ਚਾਹੁੰਦਾ ਹੈ ਪਰਮੇਸ਼ਵਰ ਦੇ ਨਾਲ ਨੇਮ ਬੰਨ੍ਹਦੇ ਹੋਇਆਂ ਨੂੰ।
ਤੇਰੀ ਆਵਾਜ਼ ਸੁਣ ਕੇ ਡਰ ਗਿਆ।
ਓ ਪ੍ਰਭੂ, ਤੇਰਾ ਧੰਨਵਾਦ ਹੋਵੇ।
ਸੀ ਖੁਦਾਵੰਦ।
ਪ੍ਰਭੂ, ਤੇਰਾ ਸ਼ੁਕਰ ਹੋਵੇ।
ਬਹੁਤ ਸਾਰੇ ਪਾਪ
ਤੇਰੀ ਵਡਿਆਈ ਕਰਦੇ ਹਾਂ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ ਪ੍ਰਭੂ।
ਤੂੰ ਅੱਜ ਸਾਨੂੰ
ਤੂੰ ਮਦਦ ਕਰ, ਤੂੰ ਸਹਾਇਤਾ ਕਰ ਪਿਤਾ, ਤੇਰੀ ਵਡਿਆਈ ਕਰਦੇ ਹਾਂ।
ਆਦਮ ਦੇ ਬਾਪ
ਮੇਰੇ ਸੁਆਮੀ, ਤੂੰ ਇਹਨਾਂ ਨੂੰ ਬਰਕਤ ਦੇ, ਇਹਨਾਂ ਨੂੰ ਆਸ਼ੀਸ਼ ਦੇ। ਮੇਰੇ ਡੀਕਨ ਭਰਾ ਹਨ ਪ੍ਰਭੂ, ਤੂੰ ਮੇਰੇ ਭਾਈਆਂ ਨੂੰ ਬਹੁਤ ਬਰਕਤ ਦੇ, ਬਹੁਤ ਆਸ਼ੀਸ਼ ਦੇ ਪ੍ਰਭੂ।
ਤੇਰਾ
ਪ੍ਰਭੂ, ਰੂਹ ਦਾ ਦੁੱਗਣਾ ਮਸਹ ਦੇ ਕੇ ਇਹਨਾਂ ਦੋਨਾਂ ਭਾਈਆਂ ਨੂੰ ਇਸਤੇਮਾਲ ਕਰ ਪ੍ਰਭੂ। ਬਹੁਤਿਆਂ ਦੀ ਬਰਕਤ ਦਾ ਕਾਰਨ ਬਣ, ਬਹੁਤਿਆਂ ਨੂੰ ਠੀਕ ਲਾਈਨ ਉੱਤੇ ਲੈ ਆਉਣ ਪ੍ਰਭੂ, ਬਹੁਤਿਆਂ ਨੂੰ ਖਿੱਚ ਕੇ ਤੇਰੇ ਨੇੜੇ ਲੈ ਆਉਣ ਪ੍ਰਭੂ। ਜੋ ਲਾਈਨ ਚੋਂ ਬਾਹਰ ਨਿਕਲਦੇ, ਉਹਨਾਂ ਨੂੰ ਲਾਈਨ ਦੇ ਵਿੱਚ ਲਿਆ ਸਕਣ ਪ੍ਰਭੂ। ਤੂੰ ਇਹਨਾਂ ਨੂੰ ਬਲੈਸ ਕਰ, ਤੂੰ ਇਹਨਾਂ ਦੇ ਪਰਿਵਾਰਾਂ ਨੂੰ ਬਲੈਸ ਕਰ, ਇਹਨਾਂ ਦੀਆਂ ਫੈਮਲੀਆਂ ਨੂੰ ਬਲੈਸ ਕਰ ਪ੍ਰਭੂ। ਇਹ ਨਵਾਂ ਸਾਲ ਇਹਨਾਂ ਦੀ ਬਰਕਤ ਦਾ ਕਾਰਨ ਬਣੇ ਪ੍ਰਭੂ। ਤੂੰ ਇਹਨਾਂ ਦੇ ਨਾਲ ਹੋ ਪ੍ਰਭੂ। ਗਾਉਣ ਵਾਲੀ ਜੁੰਡਲੀ ਹੈ ਪ੍ਰਭੂ, ਪ੍ਰਭੂ ਉਹਨਾਂ ਨੂੰ ਵੀ ਤੇਰੇ ਹੱਥ ਵਿੱਚ ਦਿੰਦੇ ਹਾਂ। ਗਾਉਣ ਵਾਲੀਆਂ ਭੈਣਾਂ ਨੂੰ, ਭਰਾਵਾਂ ਨੂੰ, ਸਾਜ਼ ਬਾਜ਼ ਵਜਾਉਣ ਵਾਲਿਆਂ ਨੂੰ ਤੇਰੇ ਸਾਮਰਥ ਹੱਥਾਂ ਵਿੱਚ ਦਿੰਦਾ ਹਾਂ ਪ੍ਰਭੂ। ਇਸ ਝੁੰਡ ਨੂੰ ਬਰਕਤ ਦੇ, ਇਹ ਝੁੰਡ ਨੂੰ ਹੋਰ ਮਸਹ ਦੇ ਕਿ ਜਦੋਂ ਇਹ ਗਾਉਣ, ਸਵਰਗ ਦਾ ਸਾਰਾ ਰਾਜ ਥੱਲੇ ਉਤਰ ਆਵੇ। ਇਹਨਾਂ ਦੇ ਗਲੇ ਨੂੰ ਬਲੈਸ ਕਰ ਪ੍ਰਭੂ। ਇਹਨਾਂ ਨੂੰ ਏਦਾਂ ਦੇ ਗੀਤ ਦੇ, ਏਦਾਂ ਦਾ ਸੰਗੀਤ ਦੇ ਕਿ ਜਦ ਇਹ ਉਸ ਗੀਤਾਂ ਨੂੰ ਗਾਉਣ, ਜਦੋਂ ਸੰਗੀਤ ਵਜਾਉਣ, ਤਾਂ ਇੱਕ ਅਲੌਕਿਕ ਮਸਹ ਉਤਰ ਆਵੇ ਪ੍ਰਭੂ।